ਪਰਿਵਾਰ ਦੇ ਨੇੜਤਾ ਰਹਿਣ ਵਾਲੇ ਅਕਾਲੀ ਗਗਨਦੀਪ ਬਰਨਾਲੇ ਨੇ ਉੱਨੀ ਜਨਵਰੀ ਉੱਨੀ ਸੌ ਛਿਆਸੀ ਦੇ ਵਿੱਚ ਤੇ ਨਾਲ ਮਲਕੀਤ ਸਿੰਘ ਕੀਤੂ ਇਹਨਾਂ ਦਾ ਐਮਐਲਏ ਅਤੇ ਹੋਰ ਤੇ ਬੰਦਿਆਂ ਨੇ ਜਿਹੜੀ ਗੁਰੂ ਪਰਿਕਰਮਾ ਦੇ ਵਿੱਚ ਜਾ ਕੇ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਗੋਲੀਆਂ ਚਲਾਈਆਂ ਤੇ ਕਈ ਜਾਣੇ ਜਿਹੜੇ ਫੱਟੜ ਹੋਏ ਤੇ ਉਹਨੂੰ ਪੰਥ ਵਿੱਚੋਂ ਨਹੀਂ ਸਿੱਕਿਆ, ਵਜ਼ੀਰੀਆਂ ਅਹੁਦੇ ਦੇਈ ਗਏ। ਜੇ ਇਹ ਗੋਲੀਆਂ ਦਰਬਾਰ ਸਾਹਿਬ ਵਿੱਚ ਚਲਾ ਦੇਣ ਪਰਿਕਰਮਾ ਦੇ ਵਿੱਚ ਤਾਂ ਇਹਨਾਂ ਨੂੰ ਪੰਥ ਨਹੀਂ ਯਾਦ ਆਉਂਦਾ। ਜਦੋਂ ਇਹਨਾਂ ਦੇ ਕਿਸੇ ਬੰਦੇ ਉੱਤੇ ਚੱਲ ਜਾਵੇ, ਕਿਸੇ ਇਹਨਾਂ ਦੇ ਦੁਸ਼ਟ ਉੱਤੇ ਚੱਲ ਜਾਵੇ, ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਆ ਜਾਂਦਾ ਗਾ।
ਸੋ ਅਕਾਲੀ ਦਲ ਬਾਦਲ ਦੇ ਲੀਡਰ ਜੱਜ ਬਣਨ ਦਾ ਯਤਨ ਨਾ ਕਰਨ, ਅਦਾਲਤਾਂ ਦਾ ਕੰਮ ਅਦਾਲਤਾਂ ਦੇ ਵਿੱਚ ਰਹਿਣ ਦੇਣ ਤੇ ਜੱਜ ਨਾ ਬਣਨ। ਤੇ ਮਜੀਠੀਆ ਖਾਸ ਤੌਰ ਤੇ ਜਿਹਦੇ ਉੱਤੇ ਆਪਣੇ ਦੇ ਉੱਤੇ ਸਮਗਲਿੰਗ ਦੇ ਇੱਥੇ ਤਾਂ ਗੋਲੀ ਚੱਲੀ ਸੀ, ਖਨੀ ਕੋਈ ਮਰਨਾ ਸੀ ਕਿ ਨਹੀਂ ਮਰਨਾ ਸੀ, ਪਰ ਮਜੀਠੀਏ ਨੇ ਜਿਹੜੇ ਹਜ਼ਾਰਾਂ ਪੁੱਤ ਨਸ਼ੇ ਦੇ ਨਾਲ ਮਰਵਾਏ ਹੋਏ ਆ, ਉਹਦੀ ਜਵਾਬਦਾਰੀ ਅਜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲੋਂ ਲੈਣੀ ਆ। ਤੁਸੀਂ ਨਰਾਇਣ ਸਿੰਘ ਚੌੜੇ ਨੂੰ ਕਹਿੰਦੇ ਪੰਜ ਸੌ ਛੇਕੋ, ਪੰਜ ਸੌ ਚੌਦਾਂ ਤੁਸੀਂ ਤੇ ਤੁਹਾਡਾ ਪਰਿਵਾਰ ਛੇਕਣ ਵਾਲਾ ਹੋਇਆ, ਜਿਹੜੇ ਪਹਿਲਾਂ ਅੰਗਰੇਜ਼ਾਂ ਦੇ ਟੌਟ ਸੀ ਤੇ ਅੱਜ ਦਿੱਲੀ ਦਰਬਾਰ ਦੇ ਟੌਟ ਬਣੇ ਬੈਠੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਿ ਇੱਕ ਰਿਵਾਲਵਰ ਤੋਂ ਨਿਕਲੀ ਗੋਲੀ ਨੇ ਕੀ ਕੁਛ ਕਰ ਦਿੱਤਾ, ਕਿੰਨਾ ਫੇਮ ਖੱਟ ਲਿਆ, ਕਿੰਨਾ ਹਮਦਰਦੀ ਖੱਟ ਲਈ। ਜਿਹੜੇ ਕਿ ਸੁਖਬੀਰ ਬਾਦਲ ਨੂੰ ਵੀਹ ਸਾਲਾਂ ਤੋਂ ਕੋਸਦੇ ਸੀ ਕਿ ਦੁਸ਼ਟ ਆ ਇਹ, ਪੰਜਾਬ ਦਾ ਇਹਨੇ ਨਾਸ ਕੀਤਾ, ਇਹਨੇ ਬੇਅਦਬੀਆਂ ਕਰਵਾਈਆਂ ਤੇ ਉਹਨਾਂ ਦੀ ਪੁਸ਼ਤ ਪਨਾਹ ਕੀਤੀ ਤੇ ਕਰਵਾਉਣ ਵਾਲਿਆਂ ਦੀ ਪੁਸ਼ਤ ਪਨਾਹ ਕੀਤੀ। ਸਰਕਾਰ ਹੁੰਦਿਆਂ ਕੀ ਕੀ ਜ਼ੁਲਮ ਕੀਤੇ ਸਾਰਿਆਂ ਨੂੰ ਪਤਾ ਕਿ ਬਾਰ-ਬਾਰ ਦੁਹਰਾਉਣ ਦਾ ਫਾਇਦਾ ਨਹੀਂ। ਪਰ ਇੱਕ ਨਿਕਲੀ ਹੋਈ ਗੋਲੀ ਨਰੈਣ ਸਿੰਘ ਚੌੜਾ ਦੇ ਤੇ ਬੜਾ ਕੁਝ ਜਿਹੜਾ ਸੁਖਬੀਰ ਬਾਦਲ ਦੇ ਲਈ ਇਹ ਸਮਝ ਲਈਏ ਕਿ ਇੱਕ ਫਰਿਸ਼ਤਾ ਬਣ ਕੇ ਆ ਗਈ ਕਿ ਜਿਹੜਾ ਸੁਖਬੀਰ ਬਾਦਲ ਨੇ ਵਾਹ ਵਾਹ ਖੱਟਣ ਦੇ ਵਿੱਚ ਕੋਈ ਕੱਚ ਬਾਕੀ ਨਹੀਂ ਛੱਡੀ। ਤੇ ਜਿਹੜੇ ਸੁਖਬੀਰ ਬਾਦਲ ਦੇ ਮਗਰ ਪਏ ਹੋਏ ਸੀ ਬਾਗੀ ਦਾਗੀ ਧੜਾ ਸਾਰਾ ਅੱਜ ਸੁਖਬੀਰ ਬਾਦਲ ਦੇ ਨਾਲ ਆ ਕੇ ਖੜ ਗਿਆ। ਤੇ ਤੁਹਾਨੂੰ ਮੈਂ ਇੱਕ ਦੋ ਵੀਡੀਓ ਹੋਰ ਸੁਣਾਉਣਾ ਜਿਹੜੇ ਨਰਾਇਣ ਸਿੰਘ ਚੌੜਾ ਨੂੰ ਲੈ ਕੇ ਜਿਹੜਾ ਤੰਗ ਲੋਕ ਕੱਸਦੇ ਨੇ, ਉਹਨਾਂ ਨੂੰ ਮੈਂ ਵੀਡੀਓ ਸੁਣਾਉਣਾ ਤੇ ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ। ਭਾਈ ਜਸਪਾਲ ਸਿੰਘ ਮੰਝਪੁਰ ਜੋ ਕਿ ਨਰਾਇਣ ਸਿੰਘ ਚੌੜਾ ਅਤੇ ਹੋਰ ਸਿੱਖ ਖਾੜਕੂਆਂ ਦੇ ਜਿਹੜੇ ਨੇ ਕਿ ਕੇਸ ਲੜਦੇ ਨੇ, ਤੇ ਨਰਾਇਣ ਸਿੰਘ ਚੌੜੇ ਦਾ ਕੇਸ ਵੀ ਜਿਹੜਾ ਬੇਸ਼ੱਕ ਉਹਨਾਂ ਦੇ ਪੁੱਤਰ ਵੀ ਵਕੀਲ ਵਜੋਂ ਜਿਹੜਾ ਪੇਸ਼ੇ ਵਜੋਂ ਵਕੀਲ ਨੇ, ਪਰ ਫਿਰ ਵੀ ਤੁਹਾਨੂੰ ਜਸਪਾਲ ਸਿੰਘ ਮੰਝਪੁਰ ਦੀ ਜਿਹੜੀ ਗੱਲ ਸੁਣਾਉਣਾ ਗਾ, ਇਹ ਗੱਲ ਕਿਤੇ ਨਾ ਕਿਤੇ ਜਿਹੜੀ ਇਹ ਜਾ ਕੇ ਢੁਕਦੀ ਆ ਬੜੀ।
ਇਹ ਲੋਕ ਆਪ ਹੀ ਅਦਾਲਤਾਂ ਬਣ ਚੁੱਕੇ ਆ। ਇਹ ਅਦਾਲਤ ਨੇ ਫੈਸਲਾ ਕਰਨਾ ਵੀ ਗੋਲੀ ਚੱਲੀ ਸੀ, ਨਹੀਂ ਚੱਲੀ ਸੀ, ਕਿਹਨੇ ਚਲਾਈ ਸੀ, ਹਵਾ 'ਚ ਚੱਲੀ ਸੀ, ਕਿਸੇ ਵੱਲ ਚੱਲੀ ਸੀ। ਸੋ ਅਕਾਲੀ ਦਲ ਬਾਦਲ ਦੇ ਲੀਡਰ ਜੱਜ ਬਣਨ ਦਾ ਯਤਨ ਨਾ ਕਰਨ, ਅਦਾਲਤਾਂ ਦਾ ਕੰਮ ਅਦਾਲਤਾਂ ਦੇ ਵਿੱਚ ਰਹਿਣ ਦੇਣ ਤੇ ਜੱਜ ਨਾ ਬਣਨ। ਤੇ ਮਜੀਠੀਆ ਖਾਸ ਤੌਰ ਤੇ ਜਿਹਦੇ ਉੱਤੇ ਆਪਣੇ ਦੇ ਉੱਤੇ ਸਮਗਲਿੰਗ ਦੇ, ਇੱਥੇ ਤਾਂ ਗੋਲੀ ਚੱਲੀ ਸੀ, ਖਣੀ ਕੋਈ ਮਰਨਾ ਸੀ ਕਿ ਨਹੀਂ ਮਰਨਾ ਸੀ, ਪਰ ਮਜੀਠੀਏ ਨੇ ਜਿਹੜੇ ਹਜ਼ਾਰਾਂ ਪੁੱਤ ਨਸ਼ੇ ਦੇ ਨਾਲ ਮਰਵਾਏ ਹੋਏ ਆ, ਉਹਦੀ ਜਵਾਬਦਾਰੀ ਅਜੇ ਪੰਜਾਬ ਦੇ ਲੋਕਾਂ ਨੇ ਤੁਹਾਡੇ ਕੋਲੋਂ ਲੈਣੀ ਆ। ਤੁਸੀਂ ਨਰਾਇਣ ਸਿੰਘ ਚੌੜੇ ਨੂੰ ਕਹਿੰਦੇ ਪੰਜ ਸੌ ਛੇਕੋ, ਪੰਜ ਸੌ ਚੌਦਾਂ ਤੁਸੀਂ ਤੇ ਤੁਹਾਡਾ ਪਰਿਵਾਰ ਛੇਕਣ ਵਾਲਾ ਹੋਇਆ, ਜਿਹੜੇ ਪਹਿਲਾਂ ਅੰਗਰੇਜ਼ਾਂ ਦੇ ਟੌਟ ਸੀ ਤੇ ਅੱਜ ਦਿੱਲੀ ਦਰਬਾਰ ਦੇ ਟੌਟ ਬਣੇ ਬੈਠੇ ਹੋ।
ਲੇਕਿਨ ਜਿੱਦਾਂ ਵਿਕਰਮ ਸਿੰਘ
ਲੋਕਾਂ ਦੇ ਪੁੱਤਾਂ ਨੂੰ ਨਸ਼ਿਆਂ ਨਾਲ ਮਰਵਾਉਣ ਵਾਲੇ ਲੋਕਾਂ ਨੂੰ ਕੋਈ ਹੱਕ ਨਹੀਂ ਨਰਾਇਣ ਸਿੰਘ ਚੌੜੇ ਵਰਗੇ ਸਿੱਧਕੀ ਸਿੱਖ ਦੇ ਉੱਤੇ ਸਵਾਲੀਆ ਨਿਸ਼ਾਨ ਲਗਾਉਣ, ਜਿਨ੍ਹਾਂ ਦੇ ਆਪਣੇ ਸੰਬੰਧ ਬਾਰਡਰ ਪਾਰ ਦੇ ਸਮਗਲਿੰਗ ਦੇ ਨਾਲ ਤੇ ਲੱਖਾਂ ਟਨ ਸਮਗਲਿੰਗ ਇਹਨਾਂ ਨੇ ਕੀਤੀ ਆ। ਜਗਦੀਸ਼ ਭੋਲੇ ਨੇ ਨਾਂ ਲਿਆ ਵਿਕਰਮ ਮਜੀਠੀਏ ਦਾ, ਉਦੋਂ ਉਦੋਂ ਕਿਉਂ ਨਹੀਂ ਇਹਨਾਂ ਨੇ ਕਿਹਾ ਵੀ ਇਹਨੂੰ ਪੰਥ ਦੇ ਵਿੱਚੋਂ ਛੇਕੋ ਤੇ ਵਿਕਰਮ ਮਜੀਠੀਏ ਨੂੰ ਕਿਉਂ ਨਾ ਛੇਕਿਆ ਜਾਵੇ, ਜਦੋਂ ਉਹਨਾਂ ਨੇ ਜਨਰਲ ਡਾਇਰ ਨੂੰ ਸਰੋਪਾ ਦਿੱਤਾ ਸੀ? ਇਹ ਪਰਿਵਾਰ ਹੀ ਟੌਟਾਂ ਦਾ ਪਰਿਵਾਰ ਹੈ।
ਸੁਣ ਲਿਆ ਜੀ, ਇਹ ਆਪਣਾ ਜਸਪਾਲ ਸਿੰਘ ਮੰਝਪੁਰ ਵਕੀਲ ਸਾਹਿਬ ਨੇ ਨਰਾਇਣ ਸਿੰਘ ਚੌੜਾ ਦੇ, ਇਹਨਾਂ ਨੇ ਅਕਾਲੀ ਨੂੰ ਇੱਕ ਨਸੀਹਤ ਦਿੱਤੀ ਆ ਕਿ ਤੁਸੀਂ ਆਪ ਜੱਜ ਨਾ ਬਣੋ, ਕਿ ਤੁਸੀਂ ਜਿਹੜਾ ਕਿ ਹੁਣ ਇੱਕ ਗੋਲੀ ਚੱਲੀ ਤੋਂ ਨਾ ਕੋਈ ਮਰਿਆ, ਨਾ ਕੋਈ ਫੱਟੜ ਹੋਇਆ, ਨਾ ਕਿਸੇ ਸਿਰ ਕੋਲ ਦੀ ਲੰਘੀ ਆ, ਨਾ ਕਿਸੇ ਦੇ ਬਾਂਹ ਕੋਲ ਦੀ ਲੰਘੀ ਆ। ਤੇ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਸਾਰਾ ਲੁੰਗ ਲਾਣਾ ਪਹਿਲਾਂ ਦੱਸਿਆ ਸੀ ਕਿ ਮੈਂ ਜਿਹੜਾ ਆ ਸ਼੍ਰੋਮਣੀ ਕਮੇਟੀ ਦੇ ਵਿੱਚ ਬੈਠਾਗਾ, ਕੁਝ ਨੂੰ ਕੋਈ ਛੱਡ ਕੇ ਕੁਝ ਕੁ ਬੰਦੇ ਸੁਹਿਰਦ ਬੜੇ ਨੇ ਕੌਮ ਦੇ ਲਈ, ਉਹਨਾਂ ਨੂੰ ਛੱਡ ਕੇ ਜਿਹੜਾ ਸਾਰੇ ਇਕੱਠੇ ਹੋ ਕੇ ਅਕਾਲ ਤਖਤ ਦੇ ਜਥੇਦਾਰ ਨੂੰ ਇੱਕ ਮਿਲਣ ਦਾ ਢਕਵੰਜ ਰਚਿਆ। ਮੈਂ ਤੁਹਾਨੂੰ ਪਹਿਲਾਂ ਕਿਹਾ ਸੀ ਇਹ ਸ਼੍ਰੋਮਣੀ ਕਮੇਟੀ ਦਾ ਫੈਸਲਾ ਨਹੀਂ, ਅਕਾਲ ਤਖਤ ਤੋਂ ਜਥੇਦਾਰ ਭਾਈ ਨਰਾਇਣ ਸਿੰਘ ਚੌੜੇ ਨੂੰ ਸੋ ਸੇਕਣਾ ਪੰਥ ਵਿੱਚੋਂ, ਇਹ ਬਾਦਲ ਦਾ ਜਿਹੜਾ ਫਰਮਾਨ ਆ, ਬਾਦਲ ਦਾ ਜਿਹੜਾ ਆਪਾਂ ਕਹਿ ਦਈਏ ਕਿ ਬਾਦਲ ਦੀ ਘਰਵਾਲੀ ਦਾ ਕਹਿ ਦਈਏ, ਹਰਸਿਮਰਤ ਦਾ ਕਹਿ ਦਈਏ ਜਾਂ ਸੁਖਬੀਰ ਬਾਦਲ ਦਾ ਕਹਿ ਦਈਏ ਜਾਂ ਬਿਕਰਮਜੀਤ ਸਿੰਘ ਮਜੀਠੀਆ ਦਾ ਕਹਿ ਦਈਏ, ਉਹਨਾਂ ਦਾ ਫਰਮਾਨ ਆ ਇਹ ਕਿ ਇਹਨੂੰ ਪੰਥ ਚੋਂ ਸੇਕੋ। ਤੁਸੀਂ ਇਸ ਤਰ੍ਹਾਂ ਇਸ ਤਰ੍ਹਾਂ ਲੋਕਾਂ ਨੂੰ ਪਹਿਲਾਂ ਬੁੱਧੂ ਬਣਾਓ, ਬੁੱਧੂ ਬਣਾ ਕੇ ਤੁਸੀਂ ਇਸ ਕੜੀ ਤੜੀ ਕੜੀ ਤਹਿਤ ਜਾ ਕੇ ਇੱਕ ਦੋ ਜਿਹੜੀਆਂ ਜਥੇਦਾਰ ਨੂੰ ਕਹੋ ਵੀ ਫੈਸਲਾ ਕਰ ਰਹੇ ਨੇ ਜੀ, ਸੋਚ ਰਹੇ ਨੇ ਜੀ, ਇਸ ਤਰ੍ਹਾਂ ਕਰ ਰਹੇ ਨੇ ਜੀ, ਇਹ ਸਿੱਖਾਂ ਦੀ ਭਾਵਨਾ ਨੂੰ ਸਮਝਦੇ ਹੋਏ ਫਲਾਨਾ ਕੁਛ ਆਖਰ ਨੂੰ ਫੇਰ ਇਹ ਕਹਿਣਗੇ ਜੀ ਨਰਾਇਣ ਸਿੰਘ ਚੌੜੇ ਨੂੰ ਜਿਹੜਾ ਅਸੀਂ ਪੰਥ ਚੋਂ ਸੇਕਦੇ ਆ, ਇਹਨੇ ਜੀ ਧਾਰਮਿਕ ਭਾਵਨਾ ਭੜਕਾਈਆਂ ਨੇ, ਇੱਥੇ ਸਾਰੇ ਧਰਮਾਂ ਦੇ ਲੋਕ ਆਉਂਦੇ ਸੀ ਜੀ, ਗੋਲੀ ਵੱਜੀ ਆ ਇੱਥੇ। ਮੈਂ ਸ਼ੁਰੂ ਤੋਂ ਪਹਿਲਾਂ ਵੀ ਕਹਿੰਦਾ ਰਿਹਾ, ਅੱਜ ਵੀ ਕਹਿਣਾਗਾ ਦੁਸ਼ਟਾਂ ਵੱਲ ਗੋਲੀ ਚੱਲਦੀ ਆ ਹਮੇਸ਼ਾ, ਨਾ ਕਿ ਕਿਸੇ ਸਿੱਖ ਕੌਮ ਦੇ ਲਈ ਚੱਲਦੀ ਆ। ਮੈਂ ਤੁਹਾਨੂੰ ਪਹਿਲਾਂ ਉਦਾਹਰਨਾਂ ਦਿੱਤੀਆਂ ਕਿ ਮੱਸਾ ਰੰਗੜ ਵੀ ਇੱਥੋਂ ਜਿਹੜਾ ਚੱਕ ਕੇ ਲੈ ਕੇ ਗਏ ਸੀ ਮੱਸੇ ਰੰਗੜ ਨੂੰ ਦਰਬਾਰ ਸਾਹਿਬ ਦੇ ਵਿੱਚੋਂ। ਅੱਜ ਦੇ ਸਿੱਖ ਹੁੰਦੇ ਭਾਈ ਸੁੱਖਾ ਸਿੰਘ ਤੇ ਭਾਈ ਮਤਾਬ ਸਿੰਘ ਦੇ ਮਗਰ ਪਏ ਹੁੰਦੇ, ਉਹਨਾਂ ਨੂੰ ਗਲਤ ਕਿਹਾ ਹੁੰਦਾ ਕਿ ਤੁਸੀਂ ਉਹਨੂੰ ਜੀ ਪਹਿਲਾਂ ਬਾਹਰ ਕੱਢ ਲੈਂਦੇ, ਉਹਦਾ ਉਹਦਾ ਗਲ ਬਾਹਰ ਵੱਢਣਾ ਸੀ, ਉਹਦਾ ਬਾਹਰ ਇਸ ਤਰ੍ਹਾਂ ਕਰਨਾ ਸੀ, ਬੜੀਆਂ ਬੜੀਆਂ ਉਦਾਹਰਨਾਂ ਜਿਹੜੀਆਂ ਦੇਣੀਆਂ ਸੀ। ਪਰ ਮੈਂ ਇੱਥੇ ਇਹ ਕਹਿਣਾ ਗਾ, ਇਸ ਗੋਲੀ ਤੋਂ ਸੁਖਬੀਰ ਬਾਦਲ ਨੂੰ ਤੇ ਉਹਦੇ ਅਕਾਲੀ ਲੀਡਰ ਨੂੰ, ਅਕਾਲੀ ਕਹਾਉਣ ਵਾਲੇ ਸ਼੍ਰੋਮਣੀ ਕਮੇਟੀ ਨੂੰ, ਜਥੇਦਾਰਾਂ ਨੂੰ ਅਤੇ ਹੋਰ ਉਹਨਾਂ ਦੇ ਲੁੰਗ ਲਾਣੇ ਨੂੰ ਇਹ ਤੋਂ ਸੇਧ ਲੈਣ ਦੀ ਬਹੁਤ ਵੱਡੀ ਜ਼ਰੂਰਤ ਆ, ਨਸੀਹਤ ਹੈ ਇੱਕ ਇਹਨਾਂ ਦੇ ਲਈ। ਇਹ ਗੋਲੀ ਆਮ ਵਰਤਾਰਾ ਨਹੀਂ, ਕੋਈ ਆਮ ਸਿੱਖ ਨੇ ਨਹੀਂ ਚਲਾਈ, ਕਿਸੇ ਨਸ਼ੇ ਕਰਨ ਵਾਲੇ ਨੇ ਨਹੀਂ ਚਲਾਈ, ਕਿਸੇ ਆਮ ਆਪਾਂ ਕਹਿ ਦਈਏ ਕਿ ਨੌਜਵਾਨ ਨੇ ਚਲਾਤੀ ਹੋਣੀ ਵਾਹਵਾ ਖੱਟਣ ਦੇ ਲਈ, ਉਹ ਨਹੀਂ ਚੱਲੀ। ਪਰ ਕਿਹਦੇ ਹੱਥ ਦੇ ਵਿੱਚੋਂ ਚੱਲੀ ਹੈ, ਕਿਹਦੇ ਉਹ ਯੋਧਾ ਜਿਹੜਾ ਕੌਮ ਦੇ ਲਈ ਪੰਜਾਹ ਸਾਲਾਂ ਤੋਂ ਸੰਘਰਸ਼ ਕਰ ਰਿਹਾ, ਜਿਹਦੇ ਵਿੱਚ ਬੜੀ ਹਲੀਮੀ ਆ, ਬੜੀ ਨਿਮਰਤਾ ਹੈਗੀ, ਬੜੀ ਠੰਡੇ ਸੁਭਾਅ ਦਾ ਮਾਲਕ ਆ, ਬੜਾ ਚੇਤਨ, ਬੜਾ ਰੋਸ਼ਨ ਦਿਮਾਗ ਆ, ਤੇ ਉਹ ਕੌਮ ਦਾ ਜਿਹੜਾ ਕਿ ਕੌਮ ਦੇ ਲਈ ਇਸ ਤਰ੍ਹਾਂ ਤੁਰ ਰਿਹਾ। ਇੱਕ ਜਬ ਆਪਾਂ ਕਹਿ ਦਈਏ ਕਿ ਚਾਲ ਆ ਜੋ ਧੀਮੀ ਹੌਲੀ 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 ਚੱਲਦਾ ਚੱਲਦਾ ਆ ਕੇ ਬੁਢਾਪੇ ਦੇ ਵਿੱਚ ਵੀ ਜਿਹੜਾ ਕਿ ਉਹਦਾ ਖੂਨ ਖੌਲਦਾ। ਇਹ ਹੁੰਦਾ ਦਰਦ ਸਿੱਖ ਕੌਮ ਦੇ ਲਈ, ਇਹ ਹੁੰਦਾ ਪਿਆਰ ਆਪਣੇ ਗੁਰੂ ਦੇ ਲਈ। ਉਹਦਾ ਸੁਖਬੀਰ ਬਾਦਲ ਜਾਂ ਕਿਸੇ ਨਾਲ ਹੋਰ ਨਾਲ ਵੈਰ ਨਹੀਂ, ਉਹਦੇ ਬਾਅਦ ਸਿਸਟਮ ਦੇ ਨਾਲ ਵੈਰ ਆ ਕਿ ਤੁਹਾਡਾ ਸਿਸਟਮ ਕਿੱਥੇ ਸੀ, ਬੇਅਦਬੀਆਂ ਕਾਹਤੋਂ ਨਹੀਂ ਰੋਕੀਆਂ ਗਈਆਂ, ਤੁਹਾਡਾ ਸਿਸਟਮ ਆ ਜਿਹੜਾ ਜਿਹੜਾ ਡੀਜੀਪੀ ਲਗਾਏ ਜਾਂਦੇ ਨੇ ਬੁੱਚੜ, ਜਿਨ੍ਹਾਂ ਨੇ ਸਿੱਖ ਕੌਮ ਦਾ ਘਾਣ ਕੀਤਾ ਗਾ, ਉਹਨਾਂ ਦੇ ਨਾਲ ਵੈਰ ਆ, ਨਾ ਕਿ ਕਿਸੇ ਸੁਖਬੀਰ, ਨਾ ਕਿਸੇ ਹੋਰ ਦੇ ਨਾਲ। ਇਹ ਇੱਕ ਸਬਕ ਸਿੱਖਣ ਦੀ ਜਿਹੜੀ ਤੁਹਾਨੂੰ ਜ਼ਰੂਰਤ ਆ। ਹੁਣ ਤਾਂ ਤੁਹਾਡੇ ਤੇ ਜਿਹੜਾ ਵਿਰੋਧੀ ਨੇ ਉਹਨਾਂ ਨੇ ਵੀ ਇਹ ਗੱਲ ਕਹਿਤੀ, ਬੇਸ਼ੱਕ ਉਹਨਾਂ ਨੇ ਕਿਸੇ ਸੰਦਰਭ ਦੇ ਵਿੱਚ ਹੋਰ ਕਹੀ ਆ ਗੱਲ, ਅਸੀਂ ਇਸ ਗੱਲ ਨੂੰ ਵੀ ਮੰਨਦੇ ਹਾਂ ਕਿ ਉਹ ਕਿਹੜੇ ਸੰਦਰਭ ਦੇ ਵਿੱਚ ਬੋਲ ਰਿਹਾ। ਪਰ ਰਵਨੀਤ ਬਿੱਟੂ ਦੀ ਤੁਹਾਨੂੰ ਮੈਂ ਦੁਬਾਰੇ ਵੀਡੀਓ ਸੁਣਾ ਦਾਂ ਤੇ ਇਹ ਤੇ ਵੀ ਇੱਕ ਇੱਕ ਦੋ ਮਿੰਟ ਆਪਾਂ ਗੱਲਬਾਤ ਕਰਾਂਗੇ, ਕਿਉਂਕਿ ਬੜਾ ਵੱਡਾ ਬਿਆਨ ਆ ਆਪਣੇ ਆਪ ਦੇ ਵਿੱਚ। ਮੈਂ ਤੁਹਾਨੂੰ ਪਹਿਲੇ ਕਿਹਾ ਕਿ ਬੇਸ਼ੱਕ ਉਹ ਕਿਸੇ ਹੋਰ ਸੰਦਰਭ ਦੇ ਵਿੱਚ ਗੱਲ ਕਰੇ, ਆਪਾਂ ਨੂੰ ਸਾਰਿਆਂ ਨੂੰ ਪਤਾ ਹੈਗਾ, ਪਰ ਬਿਆਨ ਇੱਕ ਬਹੁਤ ਅਹਿਮੀਅਤ ਰੱਖਦਾ। ਜਦੋਂ ਬਿਆਨ ਦਿੰਦਾ ਬੰਦਾ, ਉਹ ਬਿਆਨ ਉਹ ਰੁਕਦਾ ਨਹੀਂ। ਉਹ ਜਿਹੜਾ ਆਪਾਂ ਕਹਿ ਦਈਏ ਕਿ ਦਰਿਆ ਦੇ ਵਿੱਚ ਜੇ ਕੋਈ ਚੀਜ਼ ਸਿੱਟ ਦਈਏ, ਉਹ ਚੀਜ਼ ਰੁਕਦੀ ਨਹੀਂ ਤੇ ਉਹ ਦਰਿਆ ਜਿਹੜਾ ਰੋੜ ਕੇ ਲੈ ਜਾਂਦਾ ਤੇ ਪਤਾ ਨਹੀਂ ਕਿੰਨੇ ਕੁ ਮੀਲ ਜਾ ਕੇ ਇੱਥੇ ਜਾ ਕੇ ਰੁਕਦਾ ਗਾ ਉਹ। ਤੇ ਇਸ ਕਰਕੇ ਜਿਹੜਾ ਬੰਦੇ ਦੇ ਅੰਦਰੋਂ ਨਿਕਲੇ ਹਰ ਇੱਕ ਬੋਲ ਉਹ ਜ਼ਬਾਨ ਦੇ ਵਿੱਚੋਂ ਕਹਿੰਦੇ ਹੁੰਦੇ ਆ, ਬੋਲ ਜ਼ਬਾਨ ਦੇ ਵਿੱਚੋਂ ਤੀਰ ਕਮਾਨ ਦੇ ਵਿੱਚੋਂ ਕਿਰਾ ਨਿਕਲ ਜੇ ਮੁੜ ਕੇ ਵਾਪਸ ਨਹੀਂ ਮੁੜਦੇ। ਇਹ ਤੁਹਾਨੂੰ ਹੁਣ ਰਵਨੀਤ ਬਿੱਟੂ ਬੇਸ਼ੱਕ ਹੈ ਤਾਂ ਦੁਸ਼ਟ ਆ, ਉਹ ਸਿੱਖ ਕੌਮ ਦਾ ਬੈਰੀ ਆ ਉਹ, ਤੁਹਾਨੂੰ ਉਹਦੇ ਦਾਦੇ ਦਾ ਪਤਾ ਹੀ ਸੀ ਸਾਰਾ ਕੁਛ, ਪਰ ਜਿਹੜੀ ਉਹਨੇ ਅੱਜ ਗੱਲ ਕਹੀ ਆ ਉਹ ਸੱਚ ਕਹੀ ਆ। ਅਕਾਲੀ ਦਲ ਮੰਨੇ ਨਾ ਮੰਨੇ, ਕਿਉਂਕਿ ਕਈ ਕਈ ਕਹਿੰਦੇ ਹੁੰਦੇ ਨਾ ਮਾੜਾ ਬੰਦਾ ਵੀ ਕਈ ਕਈ ਚੰਗੇ ਕੰਮ ਜਾਂਦਾ ਜਾਂਦਾ ਕਰ ਜਾਂਦਾ ਗਾ। ਆ ਤੁਸੀਂ ਉਹਦਾ ਬਿਆਨ ਸੁਣੋ।
ਇਹ 'ਚ ਕੋਈ ਟੈਰਰਿਸਟ ਐਂਗਲ ਨਹੀਂਗਾ। ਇਹ ਤਾਂ ਜਿਹੜਾ ਉਹਨਾਂ ਨੇ ਮੰਨੀ ਹੈ ਨਾ, ਬੇਅਦਬੀ ਕੀਤੀ ਅਸੀਂ, ਉਹਨੂੰ ਦੇਖਦੇ ਹੋਏ ਉਹਨਾਂ ਨੇ ਆ ਕੇ ਇੱਕ ਫਾਇਰ ਆ ਜਿਹੜਾ ਉਹ ਉਹਨਾਂ ਨੇ ਕੀਤਾ। ਪਰ ਇਹਦੇ ਨਾਲ ਬਿਲਕੁਲ ਕੋਈ ਖਾਲਿਸਤਾਨ ਵਾਲਾ ਐਂਗਲ ਨਹੀਂਗਾ, ਇਹਦੇ ਵਿੱਚ ਬਿਲਕੁਲ ਟੈਰਰਿਜ਼ਮ ਵਾਲਾ ਐਂਗਲ ਨਹੀਂਗਾ। ਇਹ ਤਾਂ ਇੱਕ ਸਿੱਖ ਹੋਣ ਨਾਤੇ ਉਹਨਾਂ ਦੇ ਮਨ 'ਚ ਗੁੱਸਾ ਆਇਆ, ਉਹਨਾਂ ਦੇ ਮਨ 'ਚ ਐਸੀ ਭਾਵਨਾ ਆਈ। ਤੇ ਜਦੋਂ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਕੁਛ ਨਹੀਂ, ਚੌਰਾ ਸਾਹਿਬ ਨੇ ਸਤਿਕਾਰਯੋਗ ਨੇ ਜਿਹੜੇ, ਉਹਨਾਂ ਨੇ ਉਸ ਭਾਵਨਾ 'ਚ ਆ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਉਹਨੂੰ ਨਾ ਸਹਿੰਦੇ ਹੋਏ ਉਹਨਾਂ ਨੇ ਗੋਲੀ ਚਲਾਤੀ, ਜਿਹੜੀ ਕਿ ਗੋਲੀ ਸੁਖਬੀਰ ਸਾਹਿਬ ਦੇ ਨਹੀਂ ਵੱਜੀ, ਕੰਧ 'ਚ ਵੱਜੀ। ਤੇ ਹੁਣ ਸਾਰਿਆਂ ਨੂੰ
ਬਿਆਨ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਗਾ, ਬਹੁਤ ਅਹਿਮੀਅਤ ਰੱਖਦਾ ਗਾ, ਕਿਸ ਸੰਦਰਭ ਵਿੱਚ ਬੋਲਿਆ ਆਪਾਂ ਨੂੰ ਇਹ ਵੀ ਪਤਾ ਗਾ, ਪਰ ਇਹ ਬਿਆਨ ਜਿਹੜਾ ਗਾ ਰਵਨੀਤ ਬਿੱਟੂ ਦਾ ਬਿਆਨ ਬਹੁਤ ਵੱਡੇ ਜਿਹੜਾ ਸਵਾਲ ਖੜੇ ਕਰ ਗਿਆ ਬਾਦਲ ਪਰਿਵਾਰ ਦੇ ਲਈ ਕਿ ਇੱਕ ਬੇਅਦਬੀਆਂ ਦਾ ਜਿਹੜਾ ਗੁੱਸਾ ਸੀ ਮਨ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੇ ਵਿੱਚ, ਨਾ ਕਿ ਉਹ ਸੁਖਬੀਰ ਬਾਦਲ ਤੇ ਗੋਲੀ ਲੱਗੀ ਆ ਤੇ ਗੁੱਸਾ ਉਹ ਜਾਇਜ਼ ਸੀ, ਇਹ ਮੰਨ ਲੈਣਾ ਚਾਹੀਦਾ ਸੁਖਬੀਰ ਬਾਦਲ ਕਿਆਂ ਨੂੰ। ਇਹ ਕਦੋਂ ਮੰਨਣਗੇ ਇਹ? ਨਾਰਾਇਣ ਸਿੰਘ ਚੌੜਾ ਜਾਂ ਜਿਸ ਤਰ੍ਹਾਂ ਇਹਨਾਂ ਨੇ ਇੱਕ ਹੁਣ ਬਹਾਨਾ ਬਣਾਇਆ ਸ੍ਰੀ ਦਰਬਾਰ ਸਾਹਿਬ ਨੂੰ ਲੈ ਕੇ, ਇੱਕ ਦਰਬਾਰ ਸਾਹਿਬ ਤੇ ਗੋਲੀ ਚਲਾਤੀ, ਪਰਿਕਰਮਾ ਦੇ ਵਿੱਚ ਗੋਲੀ ਚਲਾਤੀ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਰਿਕਰਮਾ ਕਿੱਥੋਂ ਸ਼ੁਰੂ ਹੁੰਦੀਆਂ ਨੇ। ਗੋਲੀ ਚੱਲੀ ਆ ਬਾਹਰ ਗੇਟ ਦੇ, ਡਿਉਢੀ ਦੇ ਬਾਹਰ, ਤੇ ਉਹ ਪਿੱਲਰ ਦੇ ਵਿੱਚ ਲੱਗੀ ਵੀ ਆ, ਨਾ ਕਿ ਉਹਨੇ ਆਪ ਚਲਾਈ ਆ ਗੋਲੀ, ਉਹਦਾ ਹੱਥ ਜਿਹੜਾ ਤਾਹਾਂ ਚੱਕਿਆ ਗਿਆ, ਉਹ ਘੋੜਾ ਪਤਾ ਨਹੀਂ ਕਿਤੋਂ ਨੱਪਿਆ ਗਿਆ ਜਾਂ ਕਿਹਨੇ ਨੱਪਿਆ ਨਹੀਂ ਨੱਪਿਆ, ਇਨਵੈਸਟੀਗੇਸ਼ਨ ਦਾ ਇਹ ਪਾਰਟ ਆ। ਤੇ ਉਹ ਜਿਹੜਾ ਕੰਧ ਦੇ ਵਿੱਚ ਫੈਰ ਜਾ ਕੇ ਲੱਗਦਾ ਗਾ, ਇਹ ਨਰਾਇਣ ਸਿੰਘ ਚੌੜੇ ਨੇ ਨਹੀਂ ਲਾਇਆ। ਇਹ ਨਰਾਇਣ ਸਿੰਘ ਚੌੜੇ ਦੀ ਇਹ ਭਾਵਨਾ ਨਹੀਂ ਕਿ ਉਹ ਡਿਉਢੀ ਦੇ ਵਿੱਚ ਜਾ ਕੇ ਗੋਲੀ ਮਾਰੂਗਾ।
ਜਿਹੜਾ ਸਿੱਖ ਆਪਣੇ ਤਲੀ ਤੇ ਜਾਨ ਧਰ ਕੇ ਆਪਣਾ ਤੁਰਿਆ ਫਿਰਦਾ ਗਾ, ਉਹ ਦਰਬਾਰ ਸਾਹਿਬ ਤੇ ਗੋਲੀ ਚਲਾਊਗਾ? ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਜਥੇਦਾਰਾਂ ਨੂੰ ਵੀ ਕਿਹਾ ਸੀ, ਅਕਾਲੀ ਦਲ ਦੇ ਵੀ ਨੂੰ ਕਿਹਾ ਸੀ, ਬਾਦਲ ਪਰਿਵਾਰ ਦੇ ਨੇੜਤਾ ਰਹਿਣ ਵਾਲੇ ਅਕਾਲੀ ਗਗਨਦੀਪ ਬਰਨਾਲੇ ਨੇ ਉੱਨੀ ਜਨਵਰੀ ਉੱਨੀ ਸੌ ਛਿਆਸੀ ਦੇ ਵਿੱਚ ਤੇ ਨਾਲ ਮਲਕੀਤ ਸਿੰਘ ਕੀਤੂ ਇਹਨਾਂ ਦਾ ਐਮ ਐਲ ਏ ਅਤੇ ਹੋਰ ਤੇ ਬੰਦਿਆਂ ਨੇ ਜਿਹੜੀ ਗੁਰੂ ਪਰਕਰਮਾ ਦੇ ਵਿੱਚ ਜਾ ਕੇ ਦਰਬਾਰ ਸਾਹਿਬ ਦੇ ਪਰਕਰਮਾ ਦੇ ਵਿੱਚ ਗੋਲੀਆਂ ਚਲਾਈਆਂ ਤੇ ਕਈ ਜਾਣੇ ਜਿਹੜੇ ਫੱਟੜ ਹੋਏ, ਤੇ ਉਹਨੂੰ ਪੰਥ ਵਿੱਚੋਂ ਨਹੀਂ ਸੇਕਿਆ, ਵਜ਼ੀਰੀਆਂ ਅਹੁਦੇ ਦੇਈ ਗਏ। ਜੇ ਇਹ ਗੋਲੀਆਂ ਦਰਬਾਰ ਸਾਹਿਬ ਵਿੱਚ ਚਲਾ ਦੇਣ ਪਰਕਰਮਾ ਦੇ ਵਿੱਚ, ਤਾਂ ਇਹਨਾਂ ਨੂੰ ਪੰਥ ਨਹੀਂ ਯਾਦ ਆਉਂਦਾ। ਜਦੋਂ ਇਹਨਾਂ ਦੇ ਕਿਸੇ ਬੰਦੇ ਉੱਤੇ ਚੱਲ ਜਾਵੇ, ਕਿਸੇ ਇਹਨਾਂ ਦੇ ਦੁਸ਼ਟ ਉੱਤੇ ਚੱਲ ਜਾਵੇ, ਉਦੋਂ ਇਹਨਾਂ ਨੂੰ ਸਾਰਾ ਕੁਝ ਯਾਦ ਆ ਜਾਂਦਾ ਗਾ। ਇਸ ਕਰਕੇ ਜਿਹੜਾ ਨਰਾਇਣ ਸਿੰਘ ਚੌੜਾ ਨੇ ਜਿਹੜੀ ਇੱਕ ਬੜੀ ਸਿੱਖ ਸਿਆਸਤ ਦੇ ਵਿੱਚ ਉਹਦੀ ਰੁਤਬਾ ਗਾ, ਚੰਗਾ ਰੁਤਬਾ ਗਾ, ਤੇ ਇਹ ਗੱਲ ਕਹਿਣਾ, ਪੰਥ ਚੋਂ ਸੇਕ ਦੇਣਾ, ਇਹ ਤੁਸੀਂ ਤੁਹਾਡਾ ਮੈਂ ਕਹੂੰਗਾ ਕਿ ਬਾਦਲ ਦਲ ਸੇਕ ਸਕਦਾ ਗਾ, ਬਾਦਲ ਦਲ ਸੇਕ ਸਕਦਾ ਗਾ, ਸਿੱਖ ਕੌਮ ਨਹੀਂ ਕਦੇ ਵੀ ਇਹ ਬਰਦਾਸ਼ਤ ਕਰੇਗੀ ਤੁਹਾਡੀਆਂ ਗੱਲਾਂ ਨੂੰ ਜਿਹੜੀਆਂ ਤੁਸੀਂ ਗੱਲਾਂ ਅੱਜ ਕਰ ਰਹੇ ਹੋ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਆਪਣੇ ਕਮੈਂਟ ਵੀ ਜਿਹੜੇ ਲਿਖਣੇ ਨਾ ਭੁੱਲਣਾ। ਤੇ ਤੁਹਾਨੂੰ ਮੈਂ ਅਗਲੀ ਵੀਡੀਓ ਇੱਕ ਹੋਰ ਲੈ ਕੇ ਆ ਰਿਹਾ ਗਾ, ਵੱਡਾ ਮੁੱਦਾ ਗਾ। ਤੇ ਮੈਂ ਜਾਂਦੀ ਵਾਰ ਸੱਚ ਇੱਕ ਗੱਲਬਾਤ ਹੋਰ ਇੱਥੇ ਕਹਿ ਜਾਵਾਂ ਕਿ ਭਾਈ ਅੰਮ੍ਰਿਤਪਾਲ ਸਿੰਘ ਤੇ ਉਹਦੇ ਸਾਥੀਆਂ ਦੀ ਅੱਜ ਤਰੀਕ ਆ ਪੰਜਾਬ ਹਰਿਆਣਾ ਹਾਈ ਕੋਰਟ ਦੇ ਵਿੱਚ, ਤੇ ਉਹ ਵੀ ਆਪਾਂ ਭਾਵਦੇ ਹਾਂ ਕਿ ਕਿੱਥੇ ਜੇ ਜਾ ਕੇ ਕੇਸ ਖੜ੍ਹਾ ਗਾ, ਕੀ ਜੱਜ ਆਪਾਂ ਜੱਜ ਸਾਹਿਬਾਨਾਂ ਦੀ ਜਿਹੜੀ ਟਿੱਪਣੀ ਆਉਂਦੀ ਆ, ਕੀ ਉਹਨਾਂ ਨੂੰ ਜਿਹੜਾ ਅੱਜ ਆਰਡਰ ਕਰਦੇ ਆ ਜਾਂ ਫਿਰ ਪਹਿਲਾਂ ਵਾਂਗੂ ਤਰੀਕਾਂ ਤੇ ਤਰੀਕਾਂ ਪਈ ਜਾ ਰਹੀਆਂ ਨੇ, ਤੇ ਉਸ ਨੂੰ ਵੀ ਆਪਾਂ ਲੈ ਕੇ ਗੱਲਬਾਤ ਕਰਾਂਗੇ ਵਾਲੀ ਵੀਡੀਓ ਵਿੱਚ। ਉਦੋਂ ਤੱਕ ਤੁਸੀਂ ਬਣੇ ਰਹੋ, ਵੇਖਦੇ ਰਹੋ PUNJABI VIRSA TV. ਮੈਂ ਹਾਂ ਮੱਖਣ ਸਿੰਘ ਉੱਭਾ।